ਕਦੀ ਇਮੈਜਿਨ ਨਹੀਂ ਸੀ ਕੀਤਾ ਨਾ ਕਦੀ। ਉਹ ਇੱਕ ਬੰਦਾ ਹੁੰਦਾ ਵੀ ਕਦੀ ਵੀ ਆਪਾਂ ਸੋਚ ਲੈਂਦੇ ਆ ਵੀ ਆਹ ਹੋ ਸਕਦਾ। ਅੱਜ ਦਿਨ ਤੱਕ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਵੀ ਕਦੀ ਆਹ ਗੱਲ ਹੋ ਸਕਦੀ ਹੈ। ਅਸੀਂ ਤਾਂ ਰਾਤ ਨੂੰ ਉਹ ਜਦੋਂ ਸਦੀਕ ਸਾਹਿਬ ਨੇ ਇੱਕ ਗੀਤ ਗਾਇਆ, ਇੱਕ ਮੈਂ ਗਾਇਆ, ਤੇ ਸਾਰੇ ਕਹਿੰਦੇ ਪਾਤਰ ਸਾਹਿਬ ਨੂੰ ਕਹਿੰਦੇ ਕੋਈ ਗੱਲ ਨਹੀਂ, ਮੈਂ ਮੈਂ ਵੀ ਗਾਉਣਾ।
ਜੀ।
ਗਜ਼ਲ ਸੁਣਾਈ ਉਹਨਾਂ ਨੇ ਵੀ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ, ਦੋ ਦਿਨਾਂ ਨੂੰ ਮਿਲਾਉਣ ਵਾਲੀ ਇੱਕ ਤਾਰ ਟੁੱਟ ਗਈ, ਸਜਿੰਦੇ ਪੁੱਜਦੇ ਸਾਜ਼ ਨੂੰ ਨਗਮਾ ਕਿੱਧਰ ਗਿਆ।
ਹੂੰ।
ਤੇ ਉਹ ਗਜ਼ਲ ਗਾਈ ਜਾਂਦੇ ਸੀ ਤੇ ਅਸੀਂ ਗਜ਼ਲ ਸਮਝੀ ਗਏ, ਉਹ ਸੱਚ ਦੱਸੀ ਜਾਂਦੇ ਵੀ ਮੈਂ ਕੱਲ੍ਹ ਨੂੰ ਤਾਂ ਮੈਂ ਹੀ ਨਹੀਂ ਹੋਣਾ।
ਹੂੰ।
ਹੁਣ ਉਹ ਪਤਾ ਨਹੀਂ ਕਿੱਧਰ ਚਲੇ ਗਏ। ਤੇ ਜਦੋਂ ਸਵੇਰੇ ਸਾਨੂੰ ਪਤਾ ਲੱਗਿਆ ਤੇ ਅਸੀਂ ਤਾਂ ਹੈਰਾਨ। ਹੁਣ ਇਹ ਵੀ ਇੱਕ ਕਿਸਮ ਦਾ ਵੀ ਜਿਹੜਾ ਇੱਕ ਯੁੱਗ ਚਲੇ ਗਿਆ, ਇਕੱਲਾ ਸੁਰਜੀਤ ਪਾਤਰ ਨਹੀਂ ਗਿਆ, ਇੱਕ ਸਾਹਿਤ ਦਾ ਮਹਾਨ ਸ਼ਾਇਰ ਚਲੇ ਗਿਆ।
ਜੀ। ਜੀ।
ਉੱਚੇ ਮੁਕਾਮ ਤੇ ਜਾ ਕੇ, ਐਡੀ ਉੱਚੀ ਜਗ੍ਹਾ ਤੇ ਜਾ ਕੇ ਇੰਨਾ ਬੰਦੇ ਨੂੰ ਨਿਮਰਤਾ ਉਹ 'ਚ ਹੋਣੀ, ਇੰਨਾ ਸ਼ਾਂਤ ਹੋਣਾ, ਇਹ ਪਹਿਲਾ ਇਨਸਾਨ ਦੇਖਿਆ। ਮੈਂ ਯਕੀਨ ਤੇ ਤਾਂ ਸਵਾਲ ਹੀ ਪੈਦਾ ਹੁੰਦਾ।
ਕਾਲ ਕੀਤੀ ਜਾਂ ਕਿੱਦਾਂ ਪਤਾ ਲੱਗਿਆ?
ਮੈਂ ਤੇ ਸਗੋਂ ਜਿਹੜੀ ਫੋਟੋ ਰਾਤ ਦੀਆਂ ਫੋਟੋਗ੍ਰਾਫ ਸੀ ਉਹ ਮੈਂ ਸਦੀਕ ਸਾਹਿਬ ਨੂੰ ਭੇਜੀਆਂ, ਉਹ ਜਿਹੜੇ ਅਸੀਂ ਨਾਲ ਸਾਰੇ ਸੈਂਡ ਕੀਤੀਆਂ, ਮੈਂ ਕੀਤੀਆਂ ਨੇ। ਤੇ ਉਹ ਜਦੋਂ ਫੋਟੋ ਗਈਆਂ ਹੀ ਨੇ, ਜਦੋਂ ਟੈਲੀਫੋਨ ਆਏ ਤੇ ਮੈਂ ਸਮਝਣ ਲੱਗਾ ਵੀ ਉਹ ਕਹਿਣਗੇ ਫੋਟੋ ਬਹੁਤ ਸੋਹਣੀਆਂ ਨੇ, ਉਦੋਂ ਜਵਾਬ ਹੀ ਹੋਰ ਆ ਗਏ।
ਤਾਂ ਸੁਰਜੀਤ ਪਾਤਰ ਸਾਹਿਬ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਸੀ ਐਮ ਮਾਨ ਇੱਥੇ ਪਹੁੰਚੇ ਸਨ ਤੇ ਹੋਰ ਵੀ ਕਈ ਉਹਨਾਂ ਦੇ ਜਿਹੜੇ ਦੋਸਤ ਇੱਥੇ ਪਹੁੰਚੇ ਹੋਏ ਨੇ। ਤੇ ਸੰਦੀਲਾ ਸਾਹਿਬ ਨੇ, ਸੰਦੀਲਾ ਸਾਹਿਬ ਇੱਕ ਦਿਨ ਪਹਿਲਾਂ ਦਾ ਮਾਮਾ ਸਦੀਕ ਸਾਹਿਬ ਉਹਨਾਂ ਨਾਲ ਅਸੀਂ ਗੱਲ ਕੀਤੀ, ਤੁਸੀਂ ਰਾਤ ਨੂੰ ਇਕੱਠੇ ਸੀਗੇ, ਉਹ ਪਲ ਤੇ ਇੱਕ ਆਹ ਪਲ।
ਇਕੱਠੇ ਸੀ। ਕਦੀ ਇਮੈਜਿਨ ਨਹੀਂ ਸੀ ਕੀਤਾ ਨਾ ਕਦੀ। ਉਹ ਇੱਕ ਬੰਦਾ ਹੁੰਦਾ ਵੀ ਕਦੀ ਵੀ ਆਪਾਂ ਸੋਚ ਲੈਂਦੇ ਆ ਵੀ ਆਹ ਹੋ ਸਕਦਾ।
ਹੂੰ।
ਕਈ ਵਾਰ ਹੁੰਦਾ ਕੋਈ ਸੁਪਨੇ ਆਪਾਂ ਗੱਲ ਕਰਦੇ ਵੀ ਇਹ ਗੱਲ ਸੁਪਨੇ 'ਚ ਵੀ ਯਾਦ ਨਹੀਂ ਸੀ।
ਹੂੰ।
ਅੱਜ ਦਿਨ ਤੱਕ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਵੀ ਕਦੀ ਆਹ ਗੱਲ ਹੋ ਸਕਦੀ ਹੈ। ਅਸੀਂ ਤਾਂ ਰਾਤ ਨੂੰ ਉਹ ਜਦੋਂ ਸਦੀਕ ਸਾਹਿਬ ਨੇ ਇੱਕ ਗੀਤ ਗਾਇਆ, ਇੱਕ ਮੈਂ ਗਾਇਆ, ਤੇ ਸਾਰੇ ਕਹਿੰਦੇ ਪਾਤਰ ਸਾਹਿਬ ਨੂੰ ਕਹਿੰਦੇ ਕੋਈ ਗੱਲ ਨਹੀਂ, ਮੈਂ ਮੈਂ ਵੀ ਗਾਉਣਾ।
ਜੀ।
ਗਜ਼ਲ ਸੁਣਾਈ ਉਹਨਾਂ ਨੇ ਵੀ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ, ਇਹ ਦੋ ਦਿਨਾਂ ਨੂੰ ਮਿਲਾਉਣ ਵਾਲੀ ਇੱਕ ਤਾਰ ਟੁੱਟ ਗਈ, ਸਜਿੰਦੇ ਪੁੱਜਦੇ ਸਾਜ਼ ਨੂੰ ਨਗਮਾ ਕਿੱਧਰ ਗਿਆ।
ਹੂੰ।
ਤੇ ਉਹ ਗਜ਼ਲ ਗਾਈ ਜਾਂਦੇ ਸੀ ਤੇ ਅਸੀਂ ਗਜ਼ਲ ਸਮਝੀ ਗਏ, ਉਹ ਸੱਚ ਦੱਸੀ ਜਾਂਦੇ ਵੀ ਮੈਂ ਕੱਲ੍ਹ ਨੂੰ ਤਾਂ ਮੈਂ ਹੀ ਨਹੀਂ ਹੋਣਾ।
ਹੂੰ।
ਹੁਣ ਉਹ ਪਤਾ ਨਹੀਂ ਕਿੱਧਰ ਚਲੇ ਗਏ। ਹਾਂ, ਤੇ ਜਦੋਂ ਸਵੇਰੇ ਸਾਨੂੰ ਪਤਾ ਲੱਗਿਆ ਤੇ ਅਸੀਂ ਤਾਂ ਹੈਰਾਨ। ਹੁਣ ਇਹ ਵੀ ਇੱਕ ਕਿਸਮ ਦਾ ਵੀ ਜਿਹੜਾ ਇੱਕ ਯੁੱਗ ਚਲੇ ਗਿਆ, ਇਕੱਲਾ ਸੁਰਜੀਤ ਪਾਤਰ ਨਹੀਂ ਗਿਆ, ਇੱਕ ਸਾਹਿਤ ਦਾ ਮਹਾਨ ਸ਼ਾਇਰ ਚਲੇ ਗਿਆ, ਇੱਕ ਮਹਾਨ ਵਿਅਕਤੀ ਚਲੇ ਗਿਆ।
ਜੀ। ਜੀ।
ਸਭ ਤੋਂ ਵੱਡੀ ਗੱਲ ਵੀ ਮੈਂ ਦੇਖਿਆ ਵੀ ਐਡੇ ਵੱ- ਉੱਚੇ ਮੁਕਾਮ ਤੇ ਜਾ ਕੇ, ਐਡੀ ਉੱਚੀ ਜਗ੍ਹਾ ਤੇ ਜਾ ਕੇ ਇੰਨਾ ਬੰਦੇ ਨੂੰ ਨਿਮਰਤਾ ਉਹ 'ਚ ਹੋਣੀ, ਇੰਨਾ ਸ਼ਾਂਤ ਹੋਣਾ, ਇਹ ਪਹਿਲਾ ਇਨਸਾਨ ਦੇਖਿਆ।
ਸੰਦੀਲਾ ਸਾਹਿਬ, ਯਕੀਨ ਹੋਇਆ ਸੀ ਜਦੋਂ ਸਵੇਰੇ ਪਤਾ ਲੱਗਿਆ ਹੋਏਗਾ ਤੁਹਾਨੂੰ, ਕਿਸੇ ਨੇ ਕਾਲ ਕੀਤੀ ਜਾਂ ਕਿੱਦਾਂ ਪਤਾ ਲੱਗਿਆ?
ਯਕੀਨ ਮੈਂ ਯਕੀਨ ਤੇ ਤਾਂ ਸਵਾਲ ਹੀ ਪੈਦਾ ਹੁੰਦਾ। ਮੈਂ ਤੇ ਸਗੋਂ ਜਿਹੜੀ ਫੋਟੋ ਰਾਤ ਦੀਆਂ ਫੋਟੋਗ੍ਰਾਫ ਸੀ ਉਹ ਮੈਂ ਸਦੀਕ ਸਾਹਿਬ ਨੂੰ ਭੇਜੀਆਂ, ਉਹ ਜਿਹੜੇ ਅਸੀਂ ਨਾਲ ਸਾਰੇ ਸੈਂਡ ਕੀਤੀਆਂ, ਮੈਂ ਕੀਤੀਆਂ ਨੇ। ਤੇ ਉਹ ਜਦੋਂ ਫੋਟੋ ਗਈਆਂ ਹੀ ਨੇ, ਜਦੋਂ ਟੈਲੀਫੋਨ ਆਏ ਤੇ ਮੈਂ ਸਮਝਣ ਲੱਗਾ ਵੀ ਉਹ ਕਹਿਣਗੇ ਫੋਟੋ ਬਹੁਤ ਸੋਹਣੀਆਂ ਨੇ, ਉਦੋਂ ਜਵਾਬ ਹੀ ਹੋਰ ਆ ਗਏ।
ਵਿਆਹ ਕੀ ਹੋ ਗਿਆ? ਮੈਂ ਕਿਹਾ ਫੋਟੋ ਹੀ ਗਲਤੀ ਹੈ।
ਪਾਤਰ ਸਾਹਿਬ ਉਹਨਾਂ ਨੂੰ ਵੀ ਮੈਸੇਜ ਕੀਤਾ ਸੀ?
ਨਹੀਂ, ਪਾਤਰ ਸਾਹਿਬ ਨੂੰ ਨਹੀਂ ਮੈਂ ਕੀਤੀ ਹੈ।
ਜੀ ਜੀ।
ਮੈਂ ਤੇ ਸਦੀਕ ਸਾਹਿਬ ਨੂੰ ਫੋਟੋ ਭੇਜੀਆਂ, ਹਰਜਿੰਦਰ ਸਿੰਘ ਨੂੰ ਭੇਜੀਆਂ, ਪੀਟਰ ਨੂੰ ਭੇਜੀਆਂ।
ਜੀ।
ਇਹ ਜੀਐਸ ਪੀਟਰ ਨੇ ਸਾਰਾ ਮੈਨੇਜ ਕੀਤਾ ਸੀ।
ਜੀ।
ਉੱਥੇ ਥ੍ਰੀ ਰਿਵਰ ਵਾਲੇ ਜਿਹੜੇ ਹੋਟਲ ਵਾਲੇ ਆ, ਬਾਬਾ ਜੀ ਹੋਣੀ, ਉਹ ਬੜੇ ਚੰਗੇ ਬੰਦੇ ਆ।
ਜੀ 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 ਜੀ।
ਉਹ ਪਾ- ਪ- ਪਾਤਰ ਸਾਹਿਬ ਦੇ ਬਹੁਤ ਪਿਆਰੇ ਦੋਸਤ ਸੀ ਤੇ ਅੱਗ- ਇੱਕ ਦੋ ਵਾਰੀ ਮੈਂ ਚਾਲੀ ਪੰਤਾਲੀ ਸਾਲ ਤੋਂ ਉਹਨਾਂ ਨੂੰ ਜਾਣਦਾ, ਪਰ ਮੈਂ ਵੀ ਮੁਲਾਕਾਤ ਉੱਥੇ ਅੱਜ ਸ਼ਾਮ ਨੇ ਦੋ ਤਿੰਨ ਹੋਈਆਂ।
ਅੱਛਾ ਜੀ।
ਕਦੇ ਕਦੇ ਨੇੜੇ ਹੋ ਕੇ ਮੈਂ ਮਿਲਿਆ ਨਹੀਂ ਸੀ। ਜਦੋਂ ਮੈਂ ਨੇੜੇ ਹੋ ਕੇ ਮਿਲਿਆ, ਮੈਂ ਕਿਹਾ ਯਾਰ ਇਹ ਤਾਂ ਐਸਾ ਇਨਸਾਨ ਮੈਂ ਦੇਖਣਾ ਹੀ ਨਹੀਂ ਗਿਆ।
ਹੂੰ।
ਮੈਂ ਆਪਣੀ ਜ਼ਿੰਦਗੀ 'ਚ ਕੋਈ ਬਹੁਤ ਵੱਡੇ ਸ਼ਾਇਰ ਸ਼ਾਇਰ ਦੇਖੀ ਦੇ ਆ, ਬਹੁਤ ਵੱਡੇ ਹੋਰ ਲੋਕ ਦੇਖੀ ਦੇ ਆ, ਪਰ ਐਸਾ ਬੰਦਾ ਮੈਂ ਪਹਿਲੀ ਵਾਰ ਆਪਣੀ ਜ਼ਿੰਦਗੀ ਦੇਖਿਆ, ਇੰਨੀ ਨਿਮਰਤਾ ਐਡੇ ਵੱਡੇ ਮੁਕਾਮ ਤੇ ਜਾ ਕੇ ਵੀ। ਠੀਕ ਹੈ ਨਾ?
ਜੀ।
ਹਾਂਜੀ।
ਅ, ਇੱਕ ਚੀਜ਼ ਹੋਰ, ਜਦੋਂ ਰਾਤ ਨੂੰ ਗੱਲਾਂ ਬਾਤਾਂ ਹੋਈਆਂ ਹੋਣਗੀਆਂ ਉਸ ਦਿਨ, ਕੋਈ ਯਾਦ ਹੋਵੇ ਉਸ ਦਿਨ ਦੀ ਜਿਹੜੀ ਤੁਹਾਨੂੰ ਲੱਗੀ ਕਿ ਇਹ ਤਾਂ ਉਮਰ ਭਰ ਦੇ ਲਈ ਹੁਣ ਨਾਲ ਹੀ ਰਹੇਗੀ, ਕੋਈ ਗੱਲ ਇੱਦਾਂ ਦੀ ਕੁਛ ਕਿਹਾ ਹੋਵੇ?
ਯਾਰ ਤਾਂ ਸਾਰੀ ਉਹ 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 ਉਹ- ਉਹ ਉਸ ਵਕਤ ਦਾ ਮੈਨੂੰ ਹਰ ਪਲ ਯਾਦ ਹੀ ਆ ਜੀ, ਹਰ ਪਲ ਯਾਦ ਆ। ਕੋਈ ਕੋਈ ਐਸੀ ਗੱਲ ਨਹੀਂ ਵੀ ਜਿਹੜੀ ਭੁੱਲਣ ਵਾਲੀ ਹੋਵੇ।
ਜੀ।
ਸਭ ਤੋਂ ਵਧੀਆ ਮੈਨੂੰ ਇਹ ਲੱਗੀ ਵੀ ਉਹਨਾਂ ਨੇ ਅ- ਇੱਕ ਦੋ ਗੱਲਾਂ ਹੋਰ ਵੀ ਹੋਈਆਂ, ਉਹਨੇ ਟਾਈਮ 'ਚ ਉਹਨਾਂ ਕਦੇ ਵੀ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕੀਤਾ। ਹਰ ਇੱਕ ਬੰਦੇ ਨੂੰ ਕਹਿਤਾ ਵੀ ਉਹ ਤਾਂ ਵਧੀਆ ਬੰਦਾ ਸੀ, ਉਹ ਤਾਂ ਵਧੀਆ ਬੰਦਾ ਸੀ।
ਜੀ। ਜੀ।
ਜਿਵੇਂ ਆਪਾਂ ਕਹਿੰਦੇ ਵੀ ਨਾ ਕਿਸੇ ਦੋਸਤੀ ਨਾ ਕਿਸੇ ਵੈਰ, ਉਹ ਐਸਾ ਇਨਸਾਨ ਸੀ।
ਬਿਲਕੁਲ।
ਕਮਾਲ ਹੀ ਹੋ ਗਈ ਬਸ।
ਧੰਨਵਾਦ ਸੰਦੀਲਾ ਸਾਹਿਬ ਗੱਲਬਾਤ ਕਰਨ ਦੇ ਲਈ। ਤਾਂ ਇਹ ਸੰਦੀਲਾ ਸਾਹਿਬ ਸਾਨੂੰ ਦੱਸਦੇ ਕਿ ਜਿਸ ਦਿਨ ਪਾਤਰ ਸਾਹਿਬ ਉਹਨਾਂ ਦਾ ਦੇਹਾਂਤ ਹੋਇਆ, ਜਿਸ ਰਾਤ ਨੂੰ, ਉਸ ਤੋਂ ਕੁਝ ਘੰਟੇ ਪਹਿਲਾਂ ਰਾਤ ਦੇ ਵੇਲੇ ਹੀ ਇਹ ਇਕੱਠੇ ਸਨ, ਗੱਲਾਂ ਬਾਤਾਂ ਕਰ ਰਹੇ ਸੀ, ਪਰ ਸ਼ਾਇਦ ਇਹਨਾਂ ਨੂੰ ਵੀ ਅ, ਉਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇਹ ਆਖਰੀ ਗੱਲਬਾਤ ਹੋਏਗੀ। ਤਾਂ ਪਾਤਰ ਸਾਹਿਬ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਸਰਕਾਰੀ ਸਨਮਾਨਾਂ ਦੇ ਤਹਿਤ ਸੰਸਕਾਰ ਹੋਇਆ। ਸੀ ਐਮ ਮਾਨ ਸਾਹਿਬ ਇੱਥੇ ਪਹੁੰਚੇ ਸਨ ਅਤੇ ਸ਼ਰਧਾਂਜਲੀ ਉਹਨਾਂ ਦੇ ਵੱਲੋਂ ਭੇਟ ਕੀਤੀ ਗਈ ਤੇ ਅੱਖਾਂ ਜਿਹੜੀਆਂ ਬੜੀਆਂ ਉਹਨਾਂ ਦੀਆਂ ਨਮ ਨਜ਼ਰ ਆਈਆਂ ਨੇ, ਕਿਉਂਕਿ ਅਕਸਰ ਅਸੀਂ ਉਹਨਾਂ ਨੂੰ ਪਾਤਰ ਸਾਹਿਬ ਦੀਆਂ ਰਚਨਾਵਾਂ ਬੋਲਦੇ ਹੋਏ ਸੁਣਿਆ। ਤਾਂ ਇਹ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਕਿੰਨਾ ਪਿਆਰ ਸੀਐਮ ਸਾਹਿਬ ਉਹਨਾਂ ਦਾ ਵੀ ਪਾਤਰ ਸਾਹਿਬ ਨਾਲ ਸੀ, ਉਹਨਾਂ ਦੀਆਂ ਰਚਨਾਵਾਂ ਦੇ ਨਾਲ ਸੀ। ਸਹਿਯੋਗੀ ਸਾਥੀ ਅਮਨਦੀਪ ਦੇ ਨਾਲ ਸੁਖਦੇਵ।